ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ।
ਨੇੜੇ ਸਾਨੂੰ ਇੱਧਰ ਭਾਈ ਰੂਪਾ ਤੇ ਭਦੌੜ ਏਰੀਆ ਰਹਿ ਜਾਂਦਾ ਸਾਡਾ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
80124 81000 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਇਹਨੂੰ 2-3 ਘੰਟੇ ਹੋ ਗਏ ਬਾਈ ਸੂਈ ਨੂੰ।
ਠੀਕ ਹੈ। ਬੱਚਾ ਕੀ ਹੈ ਬਾਈ ਮਗਰ?
ਵੱਛੀ ਹੈ ਬਾਈ, ਬਹੁਤ ਪਿਆਰੀ।
ਬੱਚੀ ਬੜੀ ਚੰਗੀ ਹੈ ਨਾ?
ਹਾਂਜੀ ਹਾਂ ਬਾਈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਹੈ। ਜੇਰ ਪੈ ਗਈ ਬਾਈ?
ਹਾਂਜੀ ਬਾਈ, ਜੇਰ ਪੈ ਗਈ ਆ, ਓਕੇ ਆ।
ਠੀਕ ਹੈ। ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ। ਠੀਕ ਹੈ ਵੀਰੇ।
ਹਾਂਜੀ ਬਾਈ।
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਇਹਦਾ ਆਪਾਂ 3-4 ਕਿਲੋ ਬੋਲਾ ਕੱਢਤਾ ਬਈ, ਬੱਚੇ ਨੂੰ ਪਿਆ ਸੀਗਾ।
ਠੀਕ ਆ।
ਹਾਂਜੀ ਹਾਂ ਬਾਈ।
ਅਡਰ ਬੜਾ ਚੰਗਾ ਬਾਈ, ਥਣ ਬਹੁਤ ਚੰਗਾ। ਚਵਾਈ ਕਿਵੇਂ ਨਿਕਲੀ?
ਚਵਾਈ ਬਹੁਤ ਵਧੀਆ ਬਾਈ, ਠੰਡੀ ਸੀਲ ਆ ਪੂਰੀ ਬਾਈ, ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ।
ਠੀਕ ਆ। ਪੋਲੀ ਆ ਬਾਈ। ਠੀਕ ਆ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਹਾਂਜੀ ਹਾਂ।
ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਸੂਈ ਸਵਾਈ, ਬੱਚਾ ਮਗਰ ਵੱਛੀ ਆ ਬਾਈ, ਕੁਆਲਿਟੀ ਚੰਗੀ ਆ, ਅਡਰ ਬੜਾ ਸੋਹਣਾ ਤਿਆਰ ਕਰਿਆ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਹਨਾ।
ਬੱਚੀ ਆ ਬਾਈ, ਵੱਛੀ ਬਹੁਤ ਟੌਪ ਦੀ। ਹਾਂ ਅੰਡਰ। ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਬਿਲਕੁਲ ਬਿਲਕੁਲ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਇਹਦੇ ਬਾਈ ਪਹਿਲੇ ਸੂਏ ਆਇਆ ਮੰਨ ਕੇ ਚਲੋ ਆਪਣੇ ਕੋਲੇ 20 ਕਿਲੋ ਦੁੱਧ ਨੇੜੇ ਕੱਢਿਆਗਾ।
ਅੱਛਾ,
ਹਾਂ, ਹੁਣ ਇਹ ਤੋਂ ਉਮੀਦ ਹੈਗੀ ਆ 22 ਤੋਂ 25 ਕਿਲੋ ਦੁੱਧ ਦੀ ਉਮੀਦ ਆ। ਤੁਸੀਂ ਅਡਰ ਦੀ ਕੁਆਲਿਟੀ ਦੇਖੋ ਬਾਈ ਇਹਦੀ।
ਸਹੀ ਗੱਲ ਆ ਬਾਈ।
ਹਾਂਜੀ ਹਾਂ।
ਤੋਰਾ ਤਾਰਾ ਚੰਗਾ, ਅਡਰ ਕਮਾਲ, ਥਣ ਬੜਾ ਚੰਗਾ, ਚਵਾਈ ਵੀ ਬਾਈ ਕਹਿੰਦਾ ਚੰਗੀ ਆ।
ਹਾਂਜੀ ਬਾਈ, ਬਿਲਕੁਲ ਜੀ ਬਿਲਕੁਲ। ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਬਾਈ।
ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ ਗਾ।
ਹਾਂਜੀ ਬਾਈ ਹਾਂ, ਤੁਰਨ ਦੇ ਵਿੱਚ ਹੀ ਪਤਾ ਲੱਗਦਾ ਬਾਈ ਬੈਠਦਾ ਹਨਾ।
ਚੰਗੀ। ਫੇਸ ਬੜਾ ਪਿਆਰਾ।
ਹਾਂਜੀ,
ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਬਾਈ ਇਹਦਾ ਬਸ 66,000 ਰੁਪਿਆ ਜੀ, ਵਿੱਚੋਂ ਮਾਣ ਤਾਨ ਹੋ ਜਾਊਗਾ।
ਠੀਕ ਆ, 66,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਬਾਈ ਹਾਂ। ਹਾਂਜੀ ਹਾਂ, ਬਾਕੀ ਧਾਰਾ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ ਬਾਈ।
ਚੰਗੀ ਆ ਬੜ ਧਾਰਾਂ ਬਾਕੀ ਬਾਈ ਕਹਿੰਦਾ ਮਾਰ। ਚਵਾਈ ਚੰਗੀ ਆ ਨਾ?
ਹਾਂਜੀ ਬਾਈ ਹਾਂ, ਚੋ ਕੇ ਤੁਹਾਨੂੰ ਦਿਖਾ ਦਿੰਨੇ ਆਗੇ। ਹਾਂ
ਚਵਾਈ ਬੜੀ ਚੰਗੀ ਆ। ਲੈ ਬਈ ਕਿਆ ਬਾਤ ਆ, ਸਹੀ ਗੱਲ ਆ ਬਈ, ਗੁੱਤੀਆਂ ਪਾਉਂਦੀ ਆ, ਚਵਾਈ ਬਹੁਤ ਚੰਗੀ ਆ।
ਹਾਂ ਹਾਂ ਹਾਂ, ਕੁੱਤੀਆਂ ਪਾਉਂਦੀ ਆ ਬਈ, ਗੱਲ ਐ ਨਹੀਂ। ਹਾਂਜੀ ਹਾਂਜੀ ਹਾਂ।
ਲੈ ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਿਆ ਬਾਤ, ਗੰਨੇ ਵਰਗੀ ਧਾਰ ਆ।
ਹਾਂਜੀ ਹਾਂਜੀ ਬਾਈ,
ਕੱਲੀ ਗੱਲ ਦੇਖ, ਕੋਈ ਭੂਰ ਨਹੀਂ, ਸ਼ਰਲਾ ਨਹੀਂ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚਵਾਈ ਪੂਰੀ ਚੰਗੀ ਆ ਬਈ।
ਬਿਲਕੁਲ। ਹਾਂਜੀ ਹਾਂਜੀ ਬਾਈ।
ਅਡਰ ਕਮਾਲ ਦਾ, ਦੁੱਧ ਬਾਈ ਨੇ ਦੱਸਿਆ, ਰਿਕਾਰਡ ਚੰਗਾ ਦੱਸਿਆ, ਬਾਕੀ ਦੁੱਧ ਚੰਗਾ ਪਾ ਦੂਗੀ।
ਹਾਂਜੀ
ਫੇਸ ਬਿਊਟੀ ਕਮਾਲ ਦੀ ਆ, ਕੱਦ ਵੱਡ ਚੰਗਾ, ਮੁੱਲ 66,000।
ਹਾਂਜੀ ਬਾਈ, 66,000 ਰੁਪਇਆ ਮੁੱਲ ਆ, ਵਿੱਚੋਂ ਬਾਈ ਆਪਾਂ ਐਵੇਂ ਹੁਣ ਮੰਗੀ ਚੱਲ 70 ਮੰਗੀ ਚੱਲ 75 ਮੰਗੀ ਚੱਲ, ਉਹ ਗੱਲਾਂ ਦਾ ਕੋਈ ਦਮ ਨਹੀਂ ਹੈ ਨਾ। ਹਾਂ।
ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।